ਰਬ ਗੱਲ ਵਾਰਾ ਆ ਦੇਖ ਹੋਰ ਕਿਹੜਾ ਰਬ ਗੱਲ ਵਾਰਾ ਸਤ ਤੈਨੂੰ ਰਬ ਮੰਨਿਆ ਤੂੰ ਮਨੇ ਆਨਾ ਮਨੇ ਦਿਲ ਨਾਰਾ ਸਤ ਤੈਨੂੰ ਰਬ ਮੰਨਿਆ ਤੂੰ ਮਨੇ ਆਨਾ ਮਨੇ ਦਿਲ ਨਾਰਾ ਸਤ ਤੈਨੂੰ ਦੇਖੋ ਅੱਜ ਪਹਿਲਾਂ ਇਹਨਾਂ ਦੇ ਤਿੰਨ ਫੰਕਸ਼ਨ ਕੀਤੇ ਨੇ ਉਹਨਾਂ ਨੇ ਇੱਕ ਪਹਿਲਾਂ ਆਪਣੇ ਬਾਦਲਪਿੰਡ ਚ ਕੀਤਾ ਸੀ ਕਾਲੀ ਵਰਕਰਾਂ ਵਾਸਤੇ ਫਿਰ ਦਿੱਲੀ ਸੀਗਾ 12 ਤਰੀਕ ਨੂੰ ਵਿਆਹ ਸੀ ਜਿਸ ਦਿਨ ਉਸ ਦਿਨ ਦਿੱਲੀ ਦੇ ਬਹੁਤ ਸਾਰੇ ਨੇ ਜਿਹੜੇ ਵੱਖ-ਵੱਖ ਜਿਹੜੇ ਧਾਰਮਿਕ ਖੇਤਰ ਦੇ ਸਮਾਜਿਕ ਖੇਤਰ ਦੇ ਸਿਆਸੀ ਖੇਤਰ ਦੇ ਜਾਂ ਪਰਿਵਾਰ ਉੱਥੇ ਬੁਲਾਏ ਸੀ ਤੇ 17 ਫਰਵਰੀ ਨੂੰ ਚੰਡੀਗੜ੍ਹ ਸੀਗਾ ਜਿਹੜਾ ਜੀ ਉੱਥੇ ਵੀ ਸਮਾਗਮ ਜਿਹੜਾ ਮਲੇ ਸੈਲੀਬ੍ਰੇਸ਼ਨ ਸੀ ਵਿਆਦੀ ਵਾਤ ਹੋ ਚੁੱਕੇ ਪਹਿਲਾਂ ਬਿਲਕੁਲ ਉਹਦੇ ਰਿਸੈਪਸ਼ਨ ਟਾਈਪ ਜਿਵੇਂ ਹੁੰਦਾ ਹੈ ਨਾ ਇਸ ਤਰ੍ਹਾਂ ਦਾ ਸੀਗੇ ਤੇ ਬਹੁਤ ਵੱਡਾ ਜਗ੍ਹਾ ਹੈਗੀ ਸੀ ਉੱਥੇ ਖੁੱਲੇ ਪਨਰਜੀ ਤੇ ਗਿਣਤੀ ਵੀ ਬਹੁਤ ਸੀ ਵੱਡੀ ਗਿਣਤੀ ਸੀ ਤੇ ਇਸ ਸਮਾਗਮ ਦੇ ਵਿੱਚ ਜਿਹੜਾ ਹੈ ਉਹ ਕੁਝ ਵੈਸੇ ਤਾਂ ਧਾਰਮਿਕ ਸਮਾਜਿਕ ਰਾਜਨੀਤਿਕ ਤੇ ਈਵਨ ਮੀਡੀਆ ਦੇ ਵੀ ਬੜੇ ਅਹਿਮ ਜਿਹੜੇ ਆਏ ਹੋਏ ਸੀਗੇ ਜੀ ਵਕਫ ਵਕਫ ਅਦਾਰਿਆਂ ਦੇ ਜਿਹੜੇ ਐਡੀਟਰ ਤੇ ਜੀ ਤੇ ਪਰ ਉਹਦੇ ਵਿੱਚੋਂ ਕੁਝ ਜਿਹੜੀ ਸਿਆਸੀ ਨੇਤਾਵਾਂ ਦੀ ਆਮਦ ਸੀ ਉਹਦੇ ਵਿੱਚ ਕੁਝ ਉਗੜਵੇਂ ਪੱਖ ਹੈਗੇ ਜਿਹੜੇ ਬਿਲਕੁਲ ਰਣਕਵੇਂ ਸੀਗੇ ਹੂੰ ਹੂੰ ਤੇ ਮਿਸਾਲ ਦੇ ਜਿਵੇਂ ਔਣ ਕੌਣ ਕਰਨੇ ਜਿਵੇਂ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਹੂੰ ਤਨਖਤ ਜੀ ਉਹ ਆਏ ਵਾਈਸ ਪ੍ਰੇਜ਼ੀਡੈਂਟ ਦਾ ਆਉਣਾ ਆਪਣੇ ਆਪ ਇੱਕ ਵੱਡੀ ਗੱਲ ਹੈ ਤੇ ਉਹ ਬੀਜੇਪੀ ਦੇ ਲੀਡਰ ਨੇ ਸੀਨੀਅਰ ਹੂੰ ਹੈ ਨਾ ਤੇ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਹਿਮਾਚਲ ਦੇ ਮੁੱਖ ਮੰਤਰੀ ਕਾਂਗਰਸੀ ਨੇ ਹੂੰ ਉਹ ਵੀ ਬਿਲਕੁਲ ਜਿਹੜੇ ਨਾਇਬ ਸਿੰਘ ਸੈਣੀ ਉਹ ਆਏ ਨਹੀਂ ਅੱਜ ਕੱਲ੍ਹ ਉਹ ਸੁਵੀਰ ਬਾਦਲ ਨੂੰ ਵਧਾਈ ਦੇਗੇ ਸੀ ਆਪ ਉਹਨਾਂ ਨੇ ਆਪ ਹੀ ਇਹ ਗੱਲ ਇਜ਼ਹਾਰ ਵੀ ਕੀਤੀ ਹੂੰ ਹੂੰ ਉਹ ਵੀ ਬੀਜੇਪੀ ਦੇ ਲੀਡਰ ਨੇ ਸੀਨੀਅਰ ਤੇ ਬੀਜੇਪੀ ਦੀ ਜਿਹੜੀ ਲੀਡਰਸ਼ਿਪ ਸੀਗੀ ਸਟੇਟ ਦੀ ਉਹ ਕਾਫੀ ਉਹਦੇ ਚ ਸੀਗੇ ਸੁਨੀਲ ਜਾਖੜ ਸੀਗੇ ਹੂੰ ਤੇ ਮਨਰंजन ਕਾਲੀਆ ਸੀ ਤਰਨ ਚੋਗ ਸੀਗੇ ਅਵਨਾਸ਼ ਖੰਨਾ ਸੀ ਰਵਨੀਤ ਮਿੱਟੂ ਹੂੰ ਜਿਹੜੇ ਕ मिनिस्टर ਨੇ ਬਿਲਕੁਲ ਉਹ ਵੀ ਆਏ ਬਕਾਇਦਾ ਹੂੰ ਜੋ ਸ਼ਾਮਲ ਹੋਏ ਤੇ ਸੋ ਭਾਜਪਾ ਦੀ ਲੀਡਰਸ਼ਿਪ ਲਗਭਗ ਕਾਫੀ ਸੀਗੇ ਜਿਹੜੇ ਮਤਲਬ ਪੰਜਾਬ ਦੀ ਜਾਨੀ ਜਿਵੇਂ ਸੁਰਜੀਤ ਜਾਨੀ ਵੀ ਸੀ ਸੰਪਲਾ ਸੀ अच्छा हु एवु ही सिगे हिसाब रावी सिगे ते हाजरी उना दी लडकमी सिगी बीजेपी दी ਉਪਰ ਤੋਂ ਲੈ ਕੇ ਅਥਲ ਲਗ ਫਰੁਖੁਦ ਬਲਾ ਤੇ ਹਮਰੁਫਦਲਾ ਦੇ ਪਰਿਵਾਰ ਬਾਦਲ ਪਰਿਵਾਰ ਨਾਲ ਪਹਿਲਾਂ ਦੀ ਸੰਬੰਧ ਰੇਸ਼ ਕੇ ਪਰ ਮਥਲ ਦੇ ਸੀਐਮ ਕਾਂਗਰਸ ਨੇ ਦੇ ਨੇ ਫਿਰ ਵੀ ਆਏ ਹੋ ਤੇ ਕਾਂਗਰਸ ਲੀਡਰ ਵੀ ਸੀਗੇ ਜੋ ਪਵਨ ਬਾਸਲ ਸੀ ਵਿਜੇਂਦਰ ਸਿੰਘ ਲਾਦੀ ਰਾਣਾ ਗੁਰਜੀ ਸੀ ਬੀਬੀ ਪੱਠੜ ਸੀ ਬਾਜਵਾ ਸੀ ਦੇ ਰ ਰਾਜਾ ਬੜੰਗੇ ਨਹੀਂ ਮੈਨੂੰ ਨਜ਼ਰ ਆਏ ਕਿਤੇ ਉਹ ਨਹੀਂ ਮੈਨੂੰ ਮੈਨੂੰ ਲੱਗਦਾ ਨਹੀਂ ਹਸ਼ਾ ਆਇਆ ਕਿਤੇ ਤੇ ਕਾਂਗਰਸ ਵੀ ਸੀਗੇ ਤੇ ਬੀਜੇਪੀ ਦੀ ਤਾਂ ਪ੍ਰੈਜੈਂਸ ਜੀ ਸੀਗੀ ਤੇ ਬੀਜੇਪੀ ਦੀ ਪ੍ਰੈਜੈਂਸ ਦਿੱਲੀ ਵੀ ਸੀਗੀ ਠੀਕ ਹੈ ਦਿੱਲੀ ਦੇਖੋ ਸਪੀਕਰ ਲੋਕ ਸਭਾ ਦੇ ਜਿਹੜੇ ਉਹ ਆਏ ਉਹਨਾਂ ਦਾ ਆਉਣਾ ਆਪਣੇ ਆਪਣੀ ਲੋਕ ਸਭਾ ਦੇ ਸਪੀਕਰ ਹੀ ਹੈ ਨਾ ਬਿਰਲਾ ਉਹ ਬਿਰਲਾ ਤੇ ਰਵੀ ਪ੍ਰਕਾਸ਼ਨ ਮਿਨਿਸਟਰ ਆਏ ਪਿਊਸ਼ ਗੋਲ ਆਏ ਨਿਤਨ ਗੜਕਰੀ ਆਏ ਤੇ ਅਨਰਾਗ ਠਾਕਰ ਸਿਗੇ ਦਿੱਲੀ ਹੌਟ ਵੱਖ-ਵੱਖ ਤੇ ਰਾ ਪਾਰਟੀਆਂ ਦੇ ਸੀ ਪਰ ਬੀਜੇਪੀ ਦੇ ਇਹ ਲੀਡਰਸ਼ਿਪ ਦੇ ਚਿਹਰੇ ਕਾਫੀ ਜਾਣੇ ਪਛਾਣੇ ਚਿਹਰੇ ਹੈਗੇ ਸੀ ਉੱਥੇ ਵੀ ਆਏ ਤੇ ਉਹਦਾ ਇਸ ਗੱਲ ਦੀ ਕੁਦਰਤੀ ਹੈ ਜਦੋਂ ਤੁਸੀਂ ਜਦੋਂ ਮਤਲਬ ਆ ਕਾਂਗਰਸ ਤੇ ਆਏ ਬੀਜੇਪੀ ਦੇ ਪਰ ਆਮ ਆਦੀ ਪਾਰਟੀ ਜਿਹੜੀ ਹੈ ਰੂਲਿੰਗ ਪਾਰਟੀ ਹੈ ਰੂਲਿੰਗ ਪਾਰਟੀ ਹੈ ਉਸ ਦੇ ਨਹੀਂ ਨਜ਼ਰ ਆਏ ਸਿਰਫ ਕੁਲਵੰਤ ਸਿੰਘ ਜਿਹੜੇ ਮੁਹਾਲੀ ਦੇ ਐਮਐਲਏ ਨੇ ਹੋ ਸਕਦਾ ਕੋਈ ਹੋਰ ਮੈਨੂੰ ਹੁਣ ਖਿਆਲ ਨਹੀਂ ਬਲ ਬਹੁਤੇ ਰੜਕਮੇ ਇਸ ਤਰ੍ਹਾਂ ਦੇ ਜਿਹੜੇ ਸੀਨੀਅਰ ਨੇਤਾ ਨੇ ਵੀ ਉਹ ਨਹੀਂ ਕੋਈ ਦਿਸੇ ਬਹੁਤੇ ਉਸ ਤਰ੍ਹਾਂ ਦੀ ਹਾਜ਼ਰੀ ਨਹੀਂ ਲੱਗੀ ਉਹਨਾਂ ਦੀ ਸੀ ਤੇ ਉਹ ਦਾ ਇਹਨਾਂ ਦੇ ਜਿਹੜੇ ਉਹ ਅੱਗੇ ਦੀ ਅੱਗੇ ਰਿਸ਼ਤੇ ਆ ਵੀ ਨੇ ਬਾਬਾ ਗੁਰਿੰਦਰ ਸਿੰਘ ਹੂੰ ਉਹ ਨਾ ਉਹ ਉਹਦਾ ਮੌਜੂਦ ਰਹੇ ਉੱਥੇ ਉਹ ਦਿੱਲੀ ਵੀ ਗਏ ਸੀ ਤੇ ਵੀ ਆਏ ਸੀਗੇ ਤੇ ਉਹਦੇ ਨਾਲ ਇੱਕ ਜਿਹੜਾ ਮਾਹੌਲ ਸੀ ਜਿਵੇਂ ਉਹ ਵਿਚਰ ਰਹੇ ਸੀ ਮਿਲ ਗੁਲ ਰਹੇ ਸੀ ਭਾਜਪਾ ਵਾਲੇ ਬਲ ਇਸ ਤਰ੍ਹਾਂ ਦਾ ਸੀਗਾ ਜਿਵੇਂ ਉਹਨਾਂ ਦੇ ਆਪਸੀ ਰਿਸ਼ਤੇ ਜਿਹੜੇ ਆ ਉਹ ਕੋਰਡੀਅਲ ਜੁਆਇੰਟ ਵੀ ਆਪਸੀ ਮੇਲ ਜੋਲ ਵਾਲੇ ਮਤਲਬ ਕੋਈ ਉਹ ਨਾ ਜਿਵੇਂ ਅ ਜਿਹੜੇ ਐ ਕਹ ਲੋ ਕਿ ਨਿੱਗੇ ਰਿਸ਼ਤੇ ਉਹਨਾਂ ਦਾ ਮੇਲ ਜੋੜ ਤੋਂ ਇਸ ਤਰ੍ਹਾਂ ਹੁੰਦਾ ਵੀ ਸਮਾਜਿਕ ਰਿਸ਼ਤੇ ਤੁਹਾਡੇ ਜਿੰਦੇ ਆ ਤੇ ਉੱਥੋਂ ਸਵਾਲ ਉੱਠਣੇ ਸ਼ੁਰੂ ਵੀ ਕੀ ਇਹ ਸਿਰਫ ਇੱਥੇ ਤੱਕ ਹੀ ਸੀਮਤ ਰਹਿਣਗੇ ਵੀ ਦਿੱਲੀ ਵੀ ਮਿਲੇ ਸੀ ਤੇ ਕੀ ਇਹ ਕਿਸੇ ਕੋਈ ਰਾਤਾਂ ਨਹੀਂ ਖੋਲ ਕੇ ਨਹੀਂ ਗੱਲਬਾਤ ਵਾਸਤੇ ਉੱਥੋਂ ਤਾਂ ਇਹ ਸਵਾਲ ਉੱਠੇ ਅਜਾ ਕਿਸ ਤਰ੍ਹਾਂ ਦਾ ਜਿਵੇਂ ਤੁਸੀਂ ਦੱਸਿਆ ਕਿ ਗੱਲਬਾਤ ਤੋਂ ਐਂ ਲੱਗ ਰਿਹਾ ਸੀ ਕਿ ਬੜਾ ਚੰਗੇ ਮਾਹੌਲ 'ਚ ਮਿਲਜੁਲ ਰਹੇ ਸੀਗੇ ਪਰ ਫੇਰ ਵੀ ਇੰਨੀ ਵੱਡੀ ਹਾਜ਼ਰੀ ਜਿਹੜੀ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਭਾਜਪਾ ਦੇ ਲੀਡਰਸ ਦੀ ਸਪੈਸ਼ਲੀ ਦੇਖੀ ਗਈ ਹੈ ਚੰਡੀਗੜ੍ਹ ਹੋਵੇ ਇੱਥੇ ਹੋਵੇ ਹਾਲਾਂਕਿ ਪਹਿਲਾਂ ਵੀ ਇਸ ਤਰ੍ਹਾਂ ਦੇ ਕਈ ਇੰਡੀਕੇਸ਼ਨਸ ਮਿਲਦੇ ਰਹੇ ਨੇ ਸਪੈਸ਼ਲੀ ਜਿਹੜੀਆਂ ਚੋਣਾਂ ਹੋਈਆਂ ਸੀਗੀਆਂ ਉਸ ਤੋਂ ਪਹਿਲਾਂ ਵੀ ਉਦੋਂ ਵੀ ਐਂ ਲੱਗ ਰਿਹਾ ਸੀ ਕਿ ਸ਼ਾਇਦ ਕੋਈ ਸਮਝੌਤਾ ਹੋ ਸਕਦਾ ਦੁਬਾਰਾ ਆਲਾਈਅੰਸ ਹੋ ਸਕਦਾ ਪਰ ਲਾਸਟ ਦੇ ਵਿੱਚ ਫਿਰ ਸੁਨੀਲ ਜਾਖੜ ਨੇ ਪੋਸਿਬਿਲਿਟੀ ਜਿਹੜੀ ਸੀ ਕਿ ਰੂਲ ਆਊਟ ਕੀਤੀ ਸੀ ਤੇ ਹੁਣ ਦੁਬਾਰਾ ਇਸ ਤਰ੍ਹਾਂ ਦਾ ਇੱਕ ਇੱਕ ਉਮੀਦ ਜਿਹੜੀ ਜਾਗੀ ਹੈਗੀ ਹੈ ਇਸ ਵਾਰ ਕੀ ਫਰਕ ਨਜ਼ਰ ਆ ਰਿਹਾ ਕਿਸ ਤਰ੍ਹਾਂ ਦੇ ਨਾਲ ਲੱਗ ਰਿਹਾ ਦੇਖੋ ਅ ਇਸ ਤਰ੍ਹਾਂ ਵੀ ਉਹ ਇਹੋ ਜੇ ਮੌਕੇ ਤੇ ਰਾਜਨੀਤਿਕ ਗੱਲ ਤਾਂ ਹੁੰਦੀ ਹੀ ਨਹੀਂ ਕੋਈ ਤੇ ਹੁਣ ਜਿਵੇਂ ਦੇਖੋ ਇਧਰੋਂ ਕਾਂਗਰਸ ਦੇ ਵਿੱਚੋਂ ਡਿੰਪਾ ਵੀ ਆਏ ਸੀ ਜਿਹੜੇ ਉਹਨਾਂ ਦੇ ਸਾਬਕਾ ਐਮਪੀ ਤੇ ਹੋਰ ਵੀ ਸੀਗੇ ਮਤਲਬ ਜਿਹੜੇ ਕਾਂਗਰਸੀ ਨੇਤਾ ਕੋਈ ਹੋਰ ਵੀ ਸੀਗੇ ਤੇ ਅਕਾਲੀ ਦਲ ਦੇ ਤਾਂ ਸੀਗੇ ਸੀਗੇ ਸੀਨੀਅਰ ਨੇਤਾ ਅਕਾਲੀ ਦਲ ਪਰ ਧਾਮੀ ਨਹੀਂ ਸੀਗੇ ਕਿਉਂਕਿ ਉਹ ਅੱਜ ਆਪਣੇ ਉਧਰ ਬਿਜ਼ੀ ਸੀਗੇ ਇਸ ਦੀਪੇ ਧਾਮੀ ਨਹੀਂ ਸੀਗੇ ਤੇ ਜਸਰ ਜਿਹੜੇ ਉਹ ਰਣਜੀਤ ਸਿੰਘ ਜਸਰ ਰਣਜੀਤ ਸਿੰਘ ਜਿਹੜੇ ਪਟਨਾ ਸਾਹਿਬ ਦੇ ਸੀ ਉਹ ਸੀ ਬੰਗਲਾ ਸਾਹਿਬ ਵਾਲੇ ਵੀ ਸੀਗੇ ਉਹਨਾਂ ਤੋਂ ਦੂਸਰੇ ਜਿਹੜੇ ਸਰਕਾਰ ਤਖਤ ਜਾਂ ਜਿਹੜੇ ਕੋਈ ਤੇ ਬਾਗੀ ਕਾਲੀ ਤੁਹਾਡੇ ਚ ਕੋਈ ਨਹੀਂ ਸੀਗਾ ਇਹ ਵੀ ਹੈ ਉਦੋਂ ਮੈਂ ਤਾਂ ਅਮੀ ਦੇਖੋ ਵੀ ਇਹਨਾਂ ਦਾ ਭਾਵੇਂ ਕਹਿਣ ਨੂੰ ਨਹੀਂ ਹੁੰਦਾ ਵੀ ਸਾਡਾ ਸਿਸ਼ਟਾ ਜਾ ਰੇ ਪਰ ਉਹਦਾ ਸਿਆਸੀ ਮੀਨਿੰਗ ਹੈਗੇ ਨੇ ਜੁੜੇ ਹੋਏ ਨੇ ਇਹਦਾ ਮਤਲਬ ਦੇਖੋ ਜਿਹੜੇ ਆਮ ਆਦੀ ਪਾਰਟੀ ਨਾਲ ਨਾਲ ਸਬੰਧ ਨਹੀਂ ਹੈਗੇ ਠੀਕ ਹੈ ਨਾ ਸੋਸ਼ਲ ਸਬੰਧ ਇਹਦਾ ਮਤਲਬ ਸਮਾਜਿਕ ਸਬੰਧ ਵੀ ਉਹਨਾਂ ਚਲ ਭਰੇ ਨਹੀਂ ਹੈਗੇ ਤੇ ਤੇ ਕਾਂਗਰਸੀਆਂ ਨਾਲ ਹੈਗੇ ਨੇ ਕਾਂਗਰਸੀ ਆਏ ਤੇ ਆ ಬಿಜೆಪಿ ਵਾਲੇ ਤਰਨਵਿੰਦਰ ਸਾਹਿਬ ਤੋਂ ਤਾਂ ਉਹਦੇ ਚ ਕਿਤਨਾ ਕਿਤੇ ਦੇਖੋ ਗੱਲਾਂ ਕਿਵੇਂ ਹੁੰਦੀਆਂ ਜਾਂ ਰਾਹ ਕਿਵੇਂ ਖੁੱਲਦੇ ਹੁੰਦੇ ਨੇ ਸਿਆਸੀ ਗੱਟ ਡੋੜਵਾਤੀ ਸੱਚੀ ਉਹ ਇਸ ਤਰ੍ਹਾਂ ਹੀ ਹੁੰਦੇ ਆ ਨਾ ਜਦ ਮੇਲ ਜੋਲ ਚ ਹੁੰਦੇ ਆ ਜੇ ਤੁਹਾਡਾ ਮਿਲਣਾ ਜੁਲਣਾ ਤੇ ਤੁਹਾਨੂੰ ਕੋਈ ਰੁਕਾਵਟ ਨਹੀਂ ਹੈ ਤੇ ਫਿਰ ਅੱਗੇ ਸਿਆਸੀ ਗੱਲ ਤੁਰ ਵੀ ਪੈਂਦੀ ਹੁੰਦੀ ਹੈ ਤੇ ਜਿਹੜੀ ਲੀਡਰਸ਼ਿਪ ਹੈ ਹੀ ਜਿਹੜੀ ਪੰਜਾਬ ਦੀ ਲੀਡਰਸ਼ਿਪ ਤਾਂ ਪਹਿਲਾਂ ਵੀ ਇਸ ਗੱਲ ਦੇ ਹੱਕ ਚੀਜ਼ੀ ਹੂੰ ਬੇ ਬੇ ਅਲਾਈਅੰਸ ਹੋਣਾ ਚਾਹੀਦਾ ਬਿਲਕੁਲ ਬਿਲਕੁਲ ਤੇ ਜਿਹੜੀਆਂ ਲੋਕ ਸਭਾ ਚੋਣਾਂ ਦੇ ਨਤੀਜੇ ਨੇ ਹੂੰ ਉਹ ਇਹ ਸਾਫੀ ਦੱਸਦੇ ਆ ਵੀ ਜੇ ਦੋ ਪਾਰਟੀਆਂ ਇਕੱਠੀਆਂ ਹੁੰਦੀਆਂ ਤਾਂ ਇਹਦੇ ਨਤੀਜੇ ਕੁਸ਼ੋਰ ਹੋਣੇ ਸ਼ੋਰ ਹੋਣੇ ਸੀ ਠੀਕ ਹੈ ਨਾ ਉਹ ਕਾਰਨ ਕੀ ਸੀ ਕਿ ਕਦੋਂ ਉਹਨਾਂ ਦਾ ਨਹੀਂ ਟੁੱਟਿਆ ਨਹੀਂ ਲੈਸ ਹੋਇਆ ਹੋਰ ਗੱਲ ਸੀ ਹੂੰ ਪਰ ਦੋਨੇ ਪਾਰਟੀਆਂ ਦੇ ਜਿਹੜੇ ਏਠਾ ਸਾਰੇ ਇਹ ਕਹਿੰਦੇ ਨੇ ਉਹ ਮਲੂੱਕੇਵਰੀ ਖੁੱਲ ਕੇ ਕਹਿ ਜਾਂਦੇ ਨੇ ਵੀ ਜੇ ਅਲਾਈਅੰਸ ਨਹੀਂ ਹੁੰਦਾ ਤਾ ਫਿਰ ਉਹ ਨਹੀਂ ਕੁਝ ਨਹੀਂ ਬਣਦਾ ਬਲੇ ਇੱਥੇ ਤੱਕ ਬਾਕੀ ਹੋਰ ਵੀ ਅਜਾ ਹੁਣ ਰਵਨੀਤ ਬਿੱਟੂ ਵਰਦਾ ਹੋਣਾ ਇੱਥੇ ਆਪਣੇ ਆਪ ਚ ਉੱਥੇ ਉਹਨਾਂ ਦੇ ਸੀਨੀਅਰ ਦੂਜੇ ਮੰਤਰੀਆਂ ਦਾ ਜਾਣਾ ਵਾਈਸ ਪ੍ਰੈਜ਼ੀਡੈਂਟ ਦਾ ਹੋਣਾ ਆਪਣੇ ਆਪ ਚ ਇਹ ਇੱਕ ਇਹ ਇੱਕ ਇਹ ਹੈ ਨਾ ਕਿ ਇਕੱਲੇ ਵੀ ਜੀਪੀ ਨetaਵਾਂ ਦੇ ਰਿਸ਼ਤੇ ਜਿਹੜੇ ਆਪਸ ਚ ਸੁਖਾਵੇਂ ਨੇ ਉਹਨਾਂ ਚ ਦੂਜੀ ਜਾਤੀ ਦੂਰੀ ਨਹੀਂ ਹੈ ਜਾਤੀ ਦੂਰੀ ਨਹੀਂ ਤਾਂ ਫਿਰ ਉਹ ਮਿਲਣ ਲੈਣ ਚੋਂ ਫਿਰ ਗਹਿਰਾ ਵੀ ਨਿਕਲ ਸਕਦੇ ਆ ਇੱਕ ਤਾਂ ਇਹ ਇਸ਼ਾਰਾ ਜਿਹੜਾ ਹੈ ਨਾ ਇਹ ਉਥੋਂ ਮਿਲਦਾ ਹਾਂ ਪਰ ਇੱਕ ਗੱਲ ਹੈਗੀ ਐ ਅੱਜ ਕਿ ਤਿੰਨ ਚੋਟੀ ਦੇ ਨੇਤਾ ਨੇ ਬੀਜੇਪੀ ਦੇ ਜੀ ਪੀ ਮੋਦੀ ਜੇਪੀ ਨੱਡਾ ਫਿਰ ਤੇ ਅਮਿਤ ਸ਼ਾ ਪਰ ਤਿੰਨਾ ਚੋ ਕੋਈ ਨਾ ਦਾ ਦਿੱਲੀ ਤੇ ਨਾ ਇੱਥੇ ਸੀ ਹੁਣ ਇਹ ਨਹੀਂ ਆਪ ਨੂੰ ਪਤਾ ਵੀ ਇਹਨਾਂ ਨੇ ਸੱਦਾ ਦਿੱਤਾ ਜਾਂ ਕਿਵੇਂ ਦਿੱਤਾ ਜਾਂ ਕੀ ਸੀ ਕਾਰਨ ਕੀ ਸੀ ਜਾਂ ਜਾ ਵੈਨਨ ਉਹਨਾਂ ਨੇ ਵਧਾਈਆਂ ਕਿਵੇਂ ਦਿੱਤੀਆਂ ਜਾਂ ਕਿਉਂਕਿ 12 ਤਰੀਕ ਨੂੰ મોદી ਜੀ ਤਾਂ ਉੱਥੇ ਸੀਗੇ ਯੂ ਐਸ ਏ ਸੀ ਤੇ ਹੁਣ ਤਾਂ ਆ ਗਏ ਸੀ ਵਾਪਸ ਹੋ ਤੇ ਇੱਥੇ ਵੀ ਕੋਈ ਉਹਨਾਂ ਦਾ ਸੀ ਸੋ ਤਿੰਨ ਚੋਟੀ ਦੇ ਨੇਤਾ ਵੀ ਵਾਈਸ ਪ੍ਰੈਜ਼ੀਡੈਂਟ ਆਏ ਬਾਕੀ ਕਾਫੀ ਸੀਨੀਅਰ ਨੇਤਾ ਹੈ ਪਰ ਪੰਜਾਬ ਦੀ ਲੀਡਰਸ਼ਿਪ ਆਈ ਪਰ ਜਿਹੜੇ ਟੌਪ ਲੀਡਰਸ਼ਿਪ ਉਹਨਾਂ ਦੀ ਜਿਹੜੇ ਜਿਨ੍ਹਾਂ ਦੇ ਹੱਥ 'ਚ ਫੈਸਲਾ ਹੈ ਬਿਲਕੁਲ ਟ ਸਾਈਡ ਤੋਂ ਹੀ ਕਰਦੇ ਨਾ ਅਗਰ ਜੀ ਉਹ ਨਹੀਂ ਇਹਦੇ ਵਿੱਚ ਸ਼ਾਮਲ ਹੋਏ ਉਹ ਵੀ ਆਪਣੇ ਆਪ ਚ ਇੱਕ ਹੋਇਆ ਕਿ ਵੀ ਬਾਕੀ ਆ ਗਏ ਨੇ ਉਹ ਨਹੀਂ ਆਏ ਹੁਣ ਉਹ ਕਿਉਂ ਨਹੀਂ ਆਏ ਕੀ ਕਰਨਾ ਕਿਸ ਤਰ੍ਹਾਂ ਸੱਦਾ ਦਿੱਤਾ ਗਿਆ ਜਾਂ ਟਾਈਮ ਦੀ ਐਡਜਸਟਮੈਂਟ ਨਹੀਂ ਹੋਈ ਕੀ ਹੋਇਆ ਇਹ ਇਹ ਕੁਝ ਨਹੀਂ ਕਿਹਾ ਜਾ ਸਕਦਾ ਪਰ ਉਹ ਗੱਲ ਇੱਕ ਹੈਗੀ ਹੈ ਨੋਟੇਬਲ ਕਿਉਂਕਿ ਦੇਖੋ ਪੀਐਮ ਸੁਨੀਲ ਜੱਤ ਜਾਖੜ ਦੇ ਜਿਹੜੀ ਰਿਸੈਪਸ਼ਨ ਸੀ ਉਹਦੇ ਭਰਾ ਦੇ ਦੀ ਚੀ ਗਈ ਬੇਟੇ ਦੀ ਹਾਂ ਉਹ ਆ ਉੱਥੇ ਐ ਆਈ ਸੀ ਕਿ ਪੀ ਐਮ ਖੁਦਾ ਆਈ ਸੀ ਸੋ ਇਸ ਕਰਕੇ ਇਹ ਉਹ ਉਹ ਸਵਾਲ ਵੀ ਨਾਲ ਖੜਾ ਹੈ ਵੀ ਇਹਦਾ ਮਤਲਬ ਉੱਪਰਲੇ ਲੈਵਲ ਤੇ ਕੋਈ ਇਕੁਏਸ਼ਨ ਜਾਂ ਕੋਈ ਉਸ ਤਰ੍ਹਾਂ ਦੇ ਨੇ ਰਿਲੇਸ਼ਨ ਜਿਹੜੇ ਆ ਉਹ ਬੈਟਰ ਨਹੀਂ ਹੋਏ ਕਿ ਤੁਸੀਂ ਵੀ ਉਹ ਸ਼ਾਮਲ ਹੋ ਜਾਣ ਇਹ ਇਹ ਵੀ ਹੋ ਸਕਦਾ ਠੀਕ ਅਜਾ ਬਲੀ ਸਾਬ ਉੱਥੇ ਜਿਵੇਂ ਤੁਸੀਂ ਦੱਸਿਆ ਕਿ ਜੋ ਕੁਝ ਵੀ ਸੀਗਾ ਹੋਰ ਕੋਈ ਇਸ ਤਰ੍ਹਾਂ ਦੇ ਕੋਈ ਦ੍ਰਿਸ਼ ਹੋਣੀ ਆ ਕੋਈ ਇਹੋ ਜੀ ਚੀਜ਼ ਤੁਸੀਂ ਦੇਖੀ ਹੋਵੇ ਅੱਜ ਦੇ ਸਮਾਗਮ ਦੇ ਵਿੱਚ ਜਿਹੜੀ ਬੜੀ ਹੈਰਾਨ ਕਰਨ ਵਾਲੀ ਹੋਵੇ ਜਿਹੜੀ ਅਨਐਕਸਪੈਕਟਿਡ ਹੋਵੇ ਕੋਈ ਇਸ ਤਰ੍ਹਾਂ ਦਾ ਕੋ ਕੋ ਇਸ ਤਰ੍ਹਾਂ ਦਾ ਕੋਈ ਵੈਲ ਬਹੁਤ ਵੱਡਾ ਪੰਡਾਲ ਸੀ ਹਮ ਸੁਖਜੀਤ ਫਾਰਮ ਹੈਗਾ ਉੱਥੇ ਉੱਥੇ ਵੱਡਾ ਪੰਡਾਲ ਸੀ ਤੇ ਉਹਦੇ ਚ ਸਟੇਜ ਤੇ ਵੀ ਜਨਤਾ ਕਸੀ ਰਹੇ ਹੋ ਸਕਦਾ ਬਾਅਦ ਚ ਕੋਈ ਨਾਜਿਕਾਣਾ ਜਾਂ ਹੋਇਆ ਹੋਵੇ ਜਾਂ ਕੋਈ ਸੈਲੀਬ੍ਰੇਸ਼ਨ ਐਸਟ ਫਾਰਮ ਚੁੱਤ ਜਦੋਂ ਅਗਰੇਤੀ ਕੋ ਅਮਰਤ ਕੌਰ ਹੈਗੀ ਗਾਇਕ ਬੜੀ ਅੱਛੀ ਸਾਫ ਸੁਥਰੀ ਗਾਇਕੀ ਵਾਲੀ ਉਹ ਲਾਈ ਹੋਈ ਸੀਗੀ ਉਹਨਾਂ ਨੇ ਤੇ ਖਾਣੇ ਦਾ ਬੜਾ ਵੱਡਾ ਇੰਤਜ਼ਾਮ ਸੀ ਖਾਣੇ ਦਾ ਹੁਣੇ ਹੀ ਹੋਣਾ ਸੀ ਤੇ ਇਹ ਵੀ ਹੈ ਕਿ ਵੈਜੀਟੇਰੀਅਨ ਖਾਣਾ ਸੀ ਅੱਛਾ ਉਹ ਭਲਾ ਸ਼ਾਕਾਹਾਰੀ ਸਾਰਾ ਖਾਣਾ ਸੀਗਾ ਤੇ ਦੂਸਰਾ ਨਹੀਂ ਨਾਨ ਵੇਜ ਖਾਣਾ ਨਹੀਂ ਸੀਗਾ ਬਿਲਕੁਲ ਵੀ ਉਹ ਸਾਰਾ ਸ਼ਾਕਾਹਾਰੀ ਖਾਣਾ ਸੀ ਇਵੀਕਰ ਰੋਟੇ ਵਾਲਾ ਵੈਸੇ ਮੈਨੂੰ ਮੈਨੂੰ ਜਾਣਕਾਰੀ ਇਹ ਪਹਿਲਾਂ ਤਾਂ ਹੁਣ ਤਾਂ ਮੈਂ ਬੜੇ ਬੜੇ ਪਤਾ ਨਹੀਂ ਮੈਨੂੰ ਪਰ ਸੁਖਵੀਰ ਬਾਦਲ ਵੀ ਬੜੇ ਦਿਨ ਤੋਂ ਬੜੀ ਦੇਰ ਤੋਂ ਸ਼ਾਕਾਹਾਰੀ ਨੇ ਹੂੰ ਹੂੰ ਤੇ ਮੇਰੀ ਜਾਣਕਾਰੀ ਮਤਲਬ ਪਹਿਲਾਂ ਤਾਂ ਮੈਂ ਦੇਖਦਾ ਵੀ ਰਿਆ ਪਰ ਹੁਣ ਬਹੁਤਾ ਮਿਲਜੋਲ ਨਹੀਂ ਹੋਇਆ ਕਦੇ ਪਰ ਉਹ ਵੀ ਆਪ ਵੀ ਖੁਦ ਵੀ ਸ਼ਾਕਾਹਾਰੀ ਹੈਗੇ ਉਹ ਜੀ ਤੇ ਸਾਰਾ ਭੋਜਨ ਤੇ 스ਨੈਕਸ ਸਾਰਾ ਉਹ ਸ਼ਾਕਾਹਾਰੀ ਸੀਗਾ ਹੂੰ ਹੂੰ ਇਹ ਕਾਲੀ ਲੀਡਰਸ਼ਿਪ ਦਿੱਲੀ ਤੋਂ ਬੀਸੀ ਦੇ ਦਿੱਲੀ ਦੇ ਜਿਹੜੇ ਐਜੀਪੀਸੀ ਦੇ ਸੀਗੇ ਤੇ ਪਲੱਸ ਕੈਨੇਡਾ ਤੋਂ ਵੀ ਆਏ ਸੀਗੇ ਆਰਟਿਸਟ ਵੀ ਸੀਗੇ ਬੱਬੂ ਮਾਨ ਸੀ ਫੋਰ ਬੀਸੀ ਦਿੰਦਰ ਸ਼ੱਤੀ ਵੀ ਸੀਗੇ ਆਰਟਿਸਟ ਵੀ ਆਏ ਸੀ ਨਿਊਜ਼ ਨਿਊਜ਼ 18 ਦੇ ਆਲਰੀਡੀਆ ਦੇ ਐਡੀਟਰ ਹੀ ਹੋਏ ਸੀਗੇ ਰਾਹੁਲ ਉਹ ਖੁਦਾਏ ਸੀਗੇ ਜਿਹੜੇ ਦਿੱਲੀ ਦੇ ਐਡੀਟਰ ਨੇ ਜੋਤੀਤ੍ਰੇਣੋ ਵੀ ਸੀਗੇ ਰਮੇਸ਼ ਬਣਾਇਕ ਸਿੰਘ ਮਤਲਬ ਇਸ ਤਰ੍ਹਾਂ ਦਾ ਜਿਹੜਾ ਮੀਡੀਆ ਦੇ ਵੀ ਕਾਫੀ ਸੀਨੀਅਰ ਲੋਕ ਆਏ ਹੋਏ ਸੀਗੇ ਉਹ ਜਿੰ ਤੇ ਧਾਰਮਿਕ ਖੇਤਰ ਦੇ ਜੇ ਮੈਂ ਦੱਸ ਚੁੱਕਿਆ ਵੀ ਬਾਬਾ ਗੁਰਿੰਦਰ ਸਿੰਘ ਉਹ ਲਗਭਗ ਕਾਫੀ ਲੰਬਾ ਸਮਾਂ ਰਹਿ ਉਹ ਵੀ ਆਏ ਸੀਗੇ ਤੇ ਸੁਖਾਵਾਂ ਸੀ ਕਾਫੀ ਬਾਕੀ ਪੀੜ ਭੜਕਾਦਾ ਹੁੰਦਾ ਹੀ ਹੈ ਉੱਥੇ ਜਦੋਂ ਹੁੰਦਾ ਇਸ ਤਰ੍ਹਾਂ ਦਾ ਤੇ ਪਰ ਇਹ ਜਿਹੜੀ ਗੱਲ ਜਦੋਂ ਮੈਸੇਜ ਜਾਂ ਇੱਕ ਲੋਕ ਇਸ਼ਾਰਾ ਇਹ ਵੈਸੇ ਤਾਂ ਮੈਸੇਜ ਵੀ ਕਾਂਗਰਸ ਦੀ ਵੀ ਲੀਡਰਸ਼ਿਪ ਦੇ ਆਈ ਸੀ ਕਾਂਗਰਸ ਨੋਟਵਰਟਵਰ ਸੀਗੇ ਪਰ ਪਰ ਬੀਜੇਪੀ ਦੀ ਉੱਥੇ ਹੀ ਪ੍ਰੈਜੈਂਸ ਇੱਥੇ ਵੀ ਪ੍ਰੈਜੈਂਸ ਕਿਉਂਕਿ ਜੇ ਕੋਈ ਗੱਲ ਚੱਲਦੀ ਹੈ ਕਾਂਗਰਸ ਨਾਲ ਤਾਂ ਅਲਾਈਂਸ ਕੱਲ੍ਹ ਜਲਦੀ ਹੋਣੀ ਨਹੀਂ ਨਾ ਬੀਜੇਪੀ ਦੀ ਹੋਣੀ ਹੈ ਜੇ ਕੋਈ 2027 ਦੀ ਵਾਸਤੇ ਹੈ ਹਾਂ ਹਾਲਾਂਕਿ ਛੁਕਬੀਰ ਬਾਦਲ ਦੀ ਜਿਹੜੀ ਦਾ ਇਕਲੋਕ ਉਹਨਾਂ ਦੀ ਨਾਲ ਜੁੜਿਆ ਹੋਇਆ ਧੜਾ ਜਿਹੜਾ ਹੈਗਾ ਅਕਾਲੀ ਦਲ ਦਾ ਜਾਂ ਅਕਾਲੀ ਦਲ ਹੈਗਾ ਉਹ ਇਸ ਬੜੇ ਸੰਕਟ ਚ ਹੈ ਪੂਰੀ ਤਰ੍ਹਾਂ ਤੇ ਦੂਜੇ ਪਾਸੇ ਇਹ ਵੀ ਦੋਸ਼ ਲੱਗ ਰਹੇ ਨੇ ਕੁਝ ਕਨਸਵਾ ਵੀ ਇਹੋ ਜਿਹਾਂ ਗਏ ਵੀ ਦੂਜੇ ਪਾਸੇੋਂ ਥਾਪੀ ਦਿੱਤੀ ਜਾ ਰਹੀ ਹੈ ਭਾਜੀਪੀ ਦੀ ਕਿ ਲੀਡਰ ਕਿਹ ਸੇਵਲ ਹੋਣ ਲੀਡਰਸ਼ਿਪ ਬਲ ਹੋ ਜਾ ਕਿਸੇ ਉਹਨੂੰ ਜੇ ਤੱਕ ਗਿਆ ਗੈਨੀ ਹਰ ਪੀਸਿੰਗ ਨੇ ਮਾਵਲੇ ਚ ਵੀ ਇਹ ਦੋਸ਼ ਵੀ ਉਹਨਾਂ ਦਾ ਵੀ ਉਹਨੂੰ ਵੀ ਥਾਪੀ ਦੇ ਰਹਿਣਾ ਜਦੋਂ ਧੜਿਆਂ ਨੂੰ ਵੀ ਥਾਪੀ ਦਿੱਤੀ ਜਾ ਰਹੀ ਐ ਵਜੋਂ ਦੇਖੋ ਹੁਣ ਜਿਹੜਾ ਬਾਕੀ ਕਾਲੀ ਧੜਾ ਹੈਗਾ ਜਿਹਦੇ ਜਿਹੜੇ ਸੁਖਦੇਵ ਸਿੰਘ ਢੀਂਸਾ ਪਰਿਵਾਰ ਹੈ ਜਿਵੇਂ ਉਹਨਾਂ ਦਾ ਕੋਈ ਨੋ ਨਮਾ ਸਮਾ ਸੁਬੰਧ ਰਿਹਾ ਕੋਈ ਨਹੀਂ ਦੱਸਿਆ ਤੇ ਚੰਦੂ ਮਾਜਰਾ ਜਾਂ ਦੂਸਰੇ ਹੋਰ ਜਿਹੜੇ ਨੇਤਾ ਸੀਗੇ ਉਹਨਾਂ ਦੇ ਮਲੂਕਾ ਵੀ ਨਹੀਂ ਮੈਂ ਤਾਂ ਦੱਸਿਆ ਹੁਣ ਪਤਾ ਨਹੀਂ ਹੋ ਸਕਦਾ ਵੀ ਮੈਂ ਹੁਣ ਕਹਿ ਨਹੀਂ ਸਕਦਾ ਕਿਉਂਕਿ ਫਿਰ ਮੇਰੇ ਨਜ਼ਰ ਨਹੀਂ ਆਇਆ ਕਿਉਂਕਿ ਮਲੂਕੇ ਨਾਲ ਤਾਂ ਵੈਸੇ ਜਗਮੀਰ ਬਾਦਲ ਦੇ ਸੰਬੰਧ ਵੀ ਠੀਕ ਹੈ ਮੈਂ ਹੋ ਸਕਦਾ ਵੀ ਮੈ ਮੈਨੂੰ ਨੋਟਿਸ ਨਹੀਂ ਹੈ ਮੇਬੀ ਆਏ ਹੁੰਦੇ ਨੇ ਸੋ ਕਿਉਂਕਿ ਉਹ ਬਾਗਿਆਂ ਨਾਲ ਵੀ ਵੱਖਰਾ ਰੱਖ ਰਹੇ ਨੇ ਆਪਣੇ ਆਪ ਨੂੰ ਉਹ ਵੀ ਉਹ ਇਹ ਵੀ ਹੈ ਵੀ ਉਹ ਇੱਧਰ ਵੀ ਰੱਖ ਰਹੇ ਨੇ ਜਿਸ ਕੋ ਵੀ ਬਾਦਲ ਬਾਰੇ ਉਹ ਬਹੁਤਾ ਕੋਈ ਗੱਲ ਕਰਨ ਬਾਰੇ ਬੋਲਦੇ ਵੀ ਨਹੀਂ ਸੋ ਸੋ ਇਹ ਵਿਆਹ ਦੀਆਂ ਜਿਹੜੀਆਂ ਸਮਾਗਮ ਹੈਗੇ ਨੇ ਹੈਗਾ ਸੀ ਜੁਬੀ ਪੱਤ ਦਾ ਇੱਕ ਅਚੇਤ ਰੂਪ ਚ ਜਾਂ ਇੱਕ ਅਨਾਨਾਉਂਸਟਿਕ ਮੈਸੇਜ ਦੇ ਗਿਆ ਕਿ ਬੀਜੇਪੀ ਤੇ ਕਾਲੀ ਦਲ ਦੀ ਲੀਡਰਸ਼ਿਪ ਹੈ ਹੈ ਸੁਖਵੀਰ ਬਾਦਲ ਦੀ ਗਵਾਈ ਹੇਡਲੀ ਜਿਸ ਨੂੰ ਉਹਨਾਂ ਨਾਲ ਉਹਨਾਂ ਦੇ ਕਾਰਡੀਅਲ ਸਬੰਧ ਨੇ ਮਤਲਬ ਸੁਖਾਵੇ ਸਬੰਧ ਨੇ ਜਿਹੜੇ ਜੇ ਸਿਆਸੀ ਪਾਸੇ ਵਧਣਾ ਹੋਵੇ ਉਹਨਾਂ ਨੇ ਤਾਂ ਇਹ ਇੱਕ ਪੜਾ ਮਤਲਬ ਐਂ ਕਹੋ ਲੋਕ ਪੋਡੀ ਦਾ ਡੰਡਾ ਬਣ ਬਣਦੇ ਨੇ ਇਹ ਸਬੰਧ ਤੇ ਇਸ ਕਰਕੇ ਇਸ ਨੂੰ ਮੇਰੀ ਤਰਸ਼ੀ ਨਜ਼ਰ ਦਾ ਇਹ ਕਹਿੰਦੀ ਹੈ ਵੀ ਇਹ ਕਿਸੇ ਵੇਲੇ ਵੀ ਉਹਨਾਂ ਨੂੰ ਇਹ ਆਸਾਨ ਹੋਏਗਾ ਮੁੜ ਕੇ ਉਧਰ ਨੂੰ ਤੁਰਨਾ ਹਾਲਾਂਕਿ ਅਕਾਲੀ ਦਲ ਦਾ ਕੀ ਬਣੇਗਾ ਅਜੇ ਅਕਾਲੀ ਦਲ ਦਾ ਕਿਵੇਂ ਮਮ ਰਿਸ਼ਪੋਈ ਕੀ ਹੋਏਗਾ ਕੌਣ ਪ੍ਰਧਾਨ ਹੋਏਗਾ ਚੁਣਿਆ ਜਾਏਗਾ ਫਿਰ ਉਹ ਤੋਂ ਜਿ세ਤ ਨਾਲ ਵੀ ਟਕਰਾਅ ਹੋਇਆ ਹੋਇਆ ਅਨੀ ਰਫੀ ਸਿੰਘ ਕੋਈ ਬਹੁਤ ਘਚੋਲਾ ਪਿਆ ਹੋਇਆ ਹੈ ਕੋਈ ਨਤਾਰਾ ਨਹੀਂ ਹੈ ਹਾਂ ਪਰ ਸੁਖਵੀਰ ਬਾਦਲ ਦੀ ਗਵਾਈ ਹਟਲੇ ਧੜੇ ਨਾਲ ਰਿਲੇਸ਼ਨ ਜਿਹੜੇ ਆ ਉਹਨਾਂ ਦੇ ਸਬੰਧ ਹੋਣੇ ਇਹ ਆਪਣੇ ਆਪ ਇੱਕ ਮੀਨਿੰਗਫੁਲ ਹੈ ਮੈਨੂੰ ਲੱਗਦਾ ਹੈ ਕਿ ਸਾਡੇ ਰੀਜਨ ਦੀ ਤੇ ਪੰਜਾਬ ਦੀ ਸਿਆਸਤ ਵਾਸਤੇ ਜੀ ਠੀਕ ਹੈ ਬਹੁਤ ਬਹੁਤ ਸ਼ੁਕਰੀਆ

me